ਕੋਲਕਾਤਾ ਦੇ ਵਿੱਚ ਡਾਕਟਰ ਨਾਲ ਕੀਤੇ ਗਏ ਤਸ਼ੱਦਦ ਤੋਂ ਬਾਅਦ ਚਾਰੇ ਪਾਸੇ ਲੋਕਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਜਿੱਥੇ ਕਈ ਥਾਵਾਂ ਤੇ ਕੈਂਡਲ ਮਾਰਚ ਕੱਢੇ ਜਾ ਰਹੇ ਨੇ, ਰੋਸ ਮਾਰਚ ਕੀਤਾ ਜਾ ਰਿਹਾ। ਉੱਥੇ ਜੇ ਗੱਲ ਕੀਤੀ ਜਾਵੇ ਤਾਂ ਮੋਗੇ ਦੀ, ਤਾਂ ਬਿਲਕੁਲ ਮੋਗੇ ਦੇ ਵਿੱਚ ਕਾਲਜ ਵਿਦਿਆਰਥਣਾਂ ਦੇ ਵੱਲੋਂ, ਜੀ ਹਾਂ, ਕਾਲਜ ਵਿਦਿਆਰਥਣਾਂ ਦੇ ਵੱਲੋਂ ਵੱਖਰੇ ਤਰੀਕੇ ਦੇ ਨਾਲ ਰੋਸ ਮਾਰਚ ਕੱਢਿਆ ਗਿਆ, ਜਿੱਥੇ ਹਲਕਾ ਇੰਚਾਰਜ, ਜੀ ਹਾਂ, ਮੋਗਾ ਦੇ ਹਲਕਾ ਇੰਚਾਰਜ Sunny Gill ਵੀ ਆ ਮੌਜੂਦ ਰਹੇ ਨੇ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਗੁਰੂ ਨਾਨਕ ਕਾਲਜ ਮੋਗਾ ਦੀਆਂ ਵਿਦਿਆਰਥਣਾਂ ਦੇ ਵੱਲੋਂ ਕਲਕੱਤਾ 'ਚ ਜੋ ਵੀ ਇਸ ਡਾਕਟਰ ਤੇ ਬੇਰਹਿਮੀ ਦੇ ਨਾਲ ਤਸ਼ੱਦਦ ਢਾਇਆ ਗਿਆ ਸੀ ਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਰੋਸ ਮਾਰਚ ਕੱਢਿਆ ਜਾ ਰਿਹਾ। ਤਾਂ ਚਾਰੇ ਪਾਸੇ ਦੱਸ ਦਈਏ ਕਿ ਮੋਗਾ ਦੀ ਜੇ ਗੱਲ ਕੀਤੀ ਜਾਵੇ ਤਾਂ ਬਿਲਕੁਲ ਮੋਗਾ ਦੇ ਕਹਿ ਸਕਦੇ ਆ ਕਿ ਗੁਰੂ ਨਾਨਕ ਕਾਲਜ ਮੋਗਾ ਦੀਆਂ ਵਿਦਿਆਰਥਣਾਂ ਦੇ ਵੱਲੋਂ ਕਲਕੱਤਾ ਵਿਖੇ ਜੋ ਡਾਕਟਰ ਦੇ ਨਾਲ ਬੜੀ ਬੇਰਹਿਮੀ ਦੇ ਨਾਲ ਤਸ਼ੱਦਦ ਹੋਇਆ ਸੀ, ਉਸ ਤੋਂ ਬਾਅਦ ਰੋਸ ਮਾਰਚ ਤਾਂ ਜ਼ਰੂਰ ਕੱਢਿਆ ਗਿਆ। ਤੇ ਇਸ ਮੌਕੇ ਕਾਲਜ ਸਟਾਫ ਤੋਂ ਇਲਾਵਾ ਐਸਜੀਪੀਸੀ ਤੇ ਕਾਲਜ ਕਮੇਟੀ ਦੇ ਮੈਂਬਰ ਸੰਜੀਤ ਸਿੰਘ, Sunny Gill ਤੇ ਮੱਲਾ ਆਦਿ ਨੇ ਵੀ ਸ਼ਿਰਕਤ ਕੀਤੀ ਹੈ। ਬਿਲਕੁਲ ਉੱਥੇ ਸਾਰੇ ਨੇ ਸਾਰੇ ਮੌਜੂਦ ਸੀ ਤੇ ਸਾਰੇ ਹੀ ਜਿਹੜੇ ਕਾਰਵਾਈ ਦੀ ਮੰਗ ਕਰ ਰਹੇ ਨੇ।
ਸਾਰੇ ਕਾਨੂੰਨ ਬਦਲ ਜਾਂਦੇ ਨੇ, ਗਲਾ ਘੁੱਟਣ ਵਾਲੀ ਸੁਰੱਖਿਆ ਹੋ ਜਾਂਦੀ ਏ। ਕਿਸੇ ਦੀ ਦਰਿੰਦਗੀ ਉਹਦਾ ਪਾਗਲਪਣ ਬਣਾਇਆ ਜਾਂਦਾ ਤੇ ਕਾਗਜ਼ਾਂ 'ਚ ਖੂਨ ਦੀ ਥਾਂ ਆਤਮ ਹੱਤਿਆ ਹੋ ਜਾਂਦੀ ਏ। ਬੇਟੀ ਬਚਾਓ ਬੇਟੀ ਬਚਾਓ ਕਰਦੇ ਰਹਿ ਗਏ, ਮੁੱਦਾ ਜਿੱਥੇ ਸੀ ਉੱਥੇ ਟਿਕਿਆ ਹੀ ਰਹਿ ਗਿਆ। ਮੈਂ 4 ਸਾਲ ਪਹਿਲਾਂ ਵੀ ਇੱਕ ਇਨਸਾਫ ਲਈ ਲਿਖਿਆ ਸੀ ਤੇ ਉਹ ਵੀ ਅੱਜ ਤੱਕ ਬਸ ਲਿਖਿਆ ਹੀ ਰਹਿ ਗਿਆ। ਤੜਪਾ ਤੜਪਾ ਕੇ ਮਾਰ ਦਿੱਤੀ ਕੋਈ ਰੂਹ ਜਿਵੇਂ ਬੇਜਾਨ ਤਾਂ ਨਹੀਂ ਹੋਣੀ। ਮੈਨੂੰ ਪਿਛਲਿਆਂ ਦਾ ਤਾਂ ਪਤਾ ਨਹੀਂ, ਪਰ ਜੋ ਹਾਲ ਅੱਜ ਦੀ ਪੀੜ੍ਹੀ ਦਾ ਏ, ਸਾਡੀ ਆਉਣ ਵਾਲੀ ਪੀੜ੍ਹੀ ਇਨਸਾਨ ਤਾਂ ਨਹੀਂ ਹੋਣੀ। ਪਹਿਲਾਂ ਉਹਦੇ ਪੈਰਾਂ 'ਚ ਕੰਡੇ ਤੇ ਸਿਰ ਤੇ ਜੁੱਤੀ ਸੀ ਤੇ ਹੁਣ ਸੀਨੇ 'ਚ ਛੁਰੀਆਂ ਤੇ ਕਿਸਮਤ ਲੁੱਟੀ ਮਿਲਦੀ ਏ। ਅਸੀਂ ਉਸ ਦੇਸ਼ 'ਚ ਇਨਸਾਫ ਕਿਵੇਂ ਮੰਗ ਰਹੇ ਹਾਂ ਜਿੱਥੇ ਸਜ਼ਾ ਕੱਟਣ ਵਾਲਿਆਂ ਨੂੰ ਵਿੱਚ ਵਿੱਚ ਛੁੱਟੀ ਮਿਲਦੀ ਏ। ਲਿਖ ਲਓ, ਲਿਖਾ ਲਓ, ਭਾਵੇਂ ਕਿੰਨੇ ਹੋਕੇ ਲਾ ਲਓ, ਜਿਸ ਦਿਨ ਉਹਦਾ ਮਨ ਹੋਇਆ ਹਰ ਪਾਸਿਓਂ ਆਜ਼ਾਦ 'ਚ ਦੇਖਾਂਗੇ। ਕੁੜੀਆਂ ਨੂੰ ਪਹਿਲਾਂ ਇਨਸਾਨ ਮੰਨ ਲਓ, ਦੇਵੀਆਂ ਤਾਂ ਖੈਰ ਬਾਅਦ 'ਚ ਦੇਖਾਂਗੇ। ਇਹ ਆਵਾਜ਼ਾਂ ਬੁਲੰਦ ਹੁੰਦੀਆਂ ਹੀ ਨਹੀਂ, ਦਬਾਈਆਂ ਜਾਂਦੀਆਂ ਨੇ ਤੇ ਫਿਰ ਮੁੜ ਜਾਂਦੀਆਂ ਨੇ। ਇਹ ਆਵਾਜ਼ਾਂ ਬੁਲੰਦ ਹੁੰਦੀਆਂ ਹੀ ਨਹੀਂ, ਦਬਾਈਆਂ ਜਾਂਦੀਆਂ ਨੇ ਤੇ ਫਿਰ ਮੁੜ ਜਾਂਦੀਆਂ ਨੇ। ਜਸਟਿਸ ਵਾਲੇ ਬੋਰਡ ਤੇ ਪੇਂਟ ਮਰਵਾ ਦਿੱਤਾ ਜਾਂਦਾ, ਸਰਕਾਰਾਂ ਤੁਰ ਜਾਂਦੀਆਂ ਨੇ, ਮੋਮਬੱਤੀਆਂ ਖੁਰ ਜਾਂਦੀਆਂ ਨੇ। ਧੰਨਵਾਦ।
ਬਹੁਤ ਕਲਕੱਤਾ ਦੇ ਵਿੱਚ ਇੱਕ ਹੋਈ ਘਿਨਾਉਣੀ ਹਰਕਤ, ਨਿਰਭਇਆ ਤੋਂ ਬਾਅਦ ਦੂਜਾ ਕਾਂਡ ਆਇਆ। ਅੱਜ ਬੱਚੇ ਜਿਹੜੇ ਹੈਗੇ ਨੇ ਹੁਣ ਖੁੱਲ੍ਹ ਕੇ ਆਪ ਸਾਹਮਣੇ ਆ ਰਹੇ ਨੇ।
ਬਹੁਤ ਨਿੰਦਣਯੋਗ ਇਹ ਘਟਨਾ ਹੈ ਜਿਹੜੀ ਆਰਜੀ ਕਰ ਕਾਲਜ ਕਲਕੱਤਾ ਦੇ ਵਿੱਚ ਵਾਪਰੀ ਆ। ਅੱਜ ਸਾਡੇ ਵਿਧਾਨ ਸਭਾ ਹਲਕਾ ਮੋਗੇ ਦੇ ਡਿਸਟ੍ਰਿਕਟ ਹੈੱਡਕੁਆਟਰ ਮੋਗਾ ਵਿਖੇ ਗੁਰੂ ਨਾਨਕ ਕਾਲਜ, ਜੋ ਕਿ ਸ਼੍ਰੋਮਣੀ ਕਮੇਟੀ ਦੀ ਮੈਨੇਜਮੈਂਟ ਵੱਲੋਂ ਚਲਾਇਆ ਜਾਂਦਾ, ਇੱਥੋਂ ਦੀਆਂ ਬੱਚੀਆਂ ਨੇ ਇਹ ਆਰਜੀ ਕਰ ਕਾਲਜ ਦੀ ਜਿਹੜੀ ਡਾਕਟਰ ਦੇ ਨਾਲ ਰੇਪ ਹੋਇਆ, ਉਹਦੇ ਵਿਰੋਧ ਦੇ ਵਿੱਚ ਅੱਜ ਇੱਥੇ ਇਕੱਠੇ ਹੋ ਕੇ ਇੱਕ ਮਾਰਚ ਕੱਢਿਆ ਤੇ ਗੌਰਮੈਂਟ ਨੂੰ ਅਪੀਲ ਕੀਤੀ ਆ ਕਿ ਜਿਹੜਾ ਵੀ ਮੁਲਜ਼ਮ ਆ, ਉਹਨੂੰ ਫਾਂਸੀ ਦੇ ਉੱਤੇ ਟੰਗਿਆ ਜਾਵੇ। ਮੈਂ ਬੜੇ ਭਰੇ ਮਨ ਦੇ ਨਾਲ ਤੇ ਬੜੇ ਸ਼ਰਮ ਦੇ ਨਾਲ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਅਸੀਂ ਉਸ ਹਿੰਦੁਸਤਾਨ ਦੇ ਵਾਸੀ ਆ ਜਿੱਥੇ ਅਸੀਂ ਬੜਕ ਮਾਰਦੇ ਆ ਕਿ ਅਸੀਂ ਦੁਨੀਆ ਦੀ ਦੂਜੀ ਸਭ ਤੋਂ ਵੱਡੀ ਪਾਪੂਲੇਸ਼ਨ ਆ, ਤੇ ਜਿੱਥੇ ਅਸੀਂ ਬੜਕ ਮਾਰਦੇ ਆ ਕਿ ਬਹੁਤ ਜਲਦੀ ਅਸੀਂ ਤੀਸਰੀ ਅਰਥ ਵਿਵਸਥਾ ਬਣਨ ਜਾ ਰਹੇ ਆ ਦੁਨੀਆ ਦੀ, ਵਰਲਡ ਦੀ, ਉੱਥੋਂ ਦੀ 50% ਆਬਾਦੀ ਅੰਦਾਜ਼ਨ ਜਿਹੜੀ ਕਿ ਵਿਮਨਸ ਦੀ ਆ, ਜਿਹੜੀ ਫੀਮੇਲ ਦੀ 50% ਆਬਾਦੀ ਆ, ਜਿਹੜੀ ਕਿ ਲਗਭਗ 60-70 ਕਰੋੜ ਦੀ ਆਬਾਦੀ ਬਣ ਜਾਂਦੀ ਆ। ਅੱਜ ਉਹ ਆਬਾਦੀ ਜਿਹੜੀ 60-70 ਕਰੋੜ ਦੀ ਲਗਭਗ 50% ਆਬਾਦੀ ਆ, ਉਹ ਤਰਾਹ ਤਰਾਹ ਕਰ ਰਹੀ ਆ ਤੇ ਡਰ ਦੇ ਮਾਹੌਲ ਦੇ ਵਿੱਚ ਜਿਹੜੀ ਆ ਉਹ ਜਿਉਂ ਰਹੀ ਆ। ਉਹ ਪਾਪੂਲੇਸ਼ਨ, ਉਹ ਫੀਮੇਲਸ ਜਿਨ੍ਹਾਂ ਨੇ ਇਹ ਸਮਾਜ ਦੀ ਸਿਰਜਣਾ ਕਰਨੀ ਆ, ਜਿਨ੍ਹਾਂ ਨੇ ਉਹ ਔਲਾਦ ਪੈਦਾ ਕਰਨੀ ਆ, ਜਿਹਨੇ ਇਸ ਮੁਲਕ ਨੂੰ ਚਲਾਉਣਾ, ਜਿਨ੍ਹਾਂ ਨੇ ਰਾਜੇ ਬਣਨਾ ਕੱਲ੍ਹ ਨੂੰ, ਜਿਨ੍ਹਾਂ ਨੇ ਬਾਰਡਰਾਂ ਦੇ ਉੱਤੇ ਜਾ ਕੇ ਦੇਸ਼ ਦੀ ਰਾਖੀ ਕਰਨੀ ਆ, ਜੇ ਉਹ ਮਾਂ ਸਹਿਮ ਦੇ ਮਾਹੌਲ ਦੇ ਵਿੱਚ ਜਿਉਂ ਰਹੀ ਆ ਤੇ ਉਹ ਬੱਚਾ ਕਿੱਥੋਂ ਦਲੇਰ ਪੈਦਾ ਕਰ ਦੂ? ਉਂਝ ਅਸੀਂ ਕਹਿੰਦੇ ਆ ਕਿ ਸਾਡੀਆਂ ਬੱਚੀਆਂ ਏਅਰ ਫੋਰਸ ਦੇ ਵਿੱਚ ਜਾ ਰਹੀਆਂ, ਅਸੀਂ ਕਹਿੰਦੇ ਹਾਂ ਸਾਡੀਆਂ ਬੱਚੀਆਂ ਮਿਲਟਰੀ ਦੇ ਵਿੱਚ ਜਾ ਰਹੀਆਂ, ਅਸੀਂ ਕਹਿੰਦੇ ਹਾਂ ਸਾਡੀਆਂ ਬੱਚੀਆਂ ਪੁਲਿਸ ਫੋਰਸ ਜੁਆਇਨ ਕਰ ਰਹੀਆਂ, ਸਾਡੀਆਂ ਬੱਚੀਆਂ ਸਾਇੰਟਿਸਟ ਬਣ ਕੇ ਪੁਲਾੜ ਦੇ ਵਿੱਚ ਜਾ ਰਹੀਆਂ, ਤੇ ਹਾਲਾਤ ਕੀ ਆ ਸਾਡੀਆਂ ਬੱਚੀਆਂ ਦੀ ਸਿਕਿਉਰਿਟੀ ਦੇ ਹਾਲਾਤ ਕੀ ਆ? ਇਹ ਜੇ ਦੁਨੀਆ ਦੇ ਉੱਤੇ ਦੇਖਿਆ ਜਾਵੇ, ਜਿਹੜੀਆਂ ਸਭ ਤੋਂ ਗਰੀਬ ਮੁਲਕ ਨੇ, ਜਿੱਥੇ ਮਿਸ ਐਡਮਿਨਿਸਟ੍ਰੇਸ਼ਨ ਆ, ਉੱਥੇ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ। ਜਿਹੜੀਆਂ ਡਿਵੈਲਪ ਕੰਟਰੀਆਂ, ਉੱਥੇ ਇਹੋ ਜਿਹੀਆਂ ਘਟਨਾਵਾਂ ਨਹੀਂ ਵਾਪਰਦੀਆਂ। ਕੀ ਅਸੀਂ ਉਹ ਅਜੇ ਤੱਕਰ ਵੀ ਅਨਡਿਵੈਲਪ ਕੰਟਰੀ ਆ? ਅਸੀਂ ਡਿਵੈਲਪਮੈਂਟ ਵਾਲੇ ਪਾਸੇ ਕਦੋਂ ਜਾਵਾਂਗੇ? ਤੇ ਕਦੋਂ ਸਾਡੀ ਸਰਕਾਰ, ਜਿਹਦਾ ਪ੍ਰਧਾਨ ਮੰਤਰੀ 56 ਇੰਚ ਦੀ ਛਾਤੀ ਕੱਢ ਕੇ ਦਿਖਾਉਂਦਾ ਸੀ, ਉਹ ਕਿੱਥੇ ਆ ਉਹ ਮਮਤਾ ਬੈਨਰਜੀ ਜਿਹੜੀ ਕਹਿੰਦੀ ਸੀ ਮੈਂ ਔਰਤਾਂ ਦੀ ਰਾਖੀ ਵਾਸਤੇ ਮੈਂ ਹਰ ਕੰਮ ਕਰਨ ਵਾਸਤੇ ਤਿਆਰ ਹਾਂ ਪੱਛਮੀ ਬੰਗਾਲ ਦੇ ਵਿੱਚ? ਅੱਜ ਉਹ ਮੁੱਖ ਮੰਤਰੀ ਨੂੰ ਪੁੱਛਣ ਵਾਲਾ ਕੋਈ ਹੋਵੇ, ਅੱਜ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪੁੱਛਣ ਵਾਲਾ ਹੋਵੇ, ਜਿਹੜਾ ਕਹਿੰਦਾ ਵੀ ਇਹ ਹੋਣਾ ਚਾਹੀਦਾ, ਐਸੇ ਹੋਣਾ ਚਾਹੀਦਾ, ਵੈਸੇ ਹੋਣਾ ਚਾਹੀਦਾ, ਜਿਹੜਾ ਕਹਿੰਦਾ ਦੇਸ਼ ਵਿਕਾਸ ਕਰ ਰਿਹਾ, ਦੇਸ਼ ਜਿਹੜਾ ਬਹੁਤ ਤਰੱਕੀ ਕਰ ਰਿਹਾ, ਇਹ ਤਰੱਕੀ ਹੈ? ਨਿਰਭਇਆ ਕਾਂਡ ਦੇ ਦੋਸ਼ੀ ਅੱਜ ਤੱਕ ਉਵੇਂ ਤੁਰੇ ਫਿਰਦੇ ਆ, ਤੇ ਅੱਜ ਹਾਲਾਤ ਜਿਹੜੇ ਬਣ ਗਏ, ਇਹਨਾਂ ਨੂੰ ਕਦੋਂ ਇਨਸਾਫ ਮਿਲੂਗਾ? ਮੈਂ ਬੇਨਤੀ ਕਰਨਾ ਚਾਹੁੰਦਾ ਸਮੇਂ ਦੀਆਂ ਸਰਕਾਰਾਂ ਨੂੰ, ਚਾਹੇ ਉਹ ਸਟੇਟ ਗੌਰਮੈਂਟ ਆ ਤੇ ਚਾਹੇ ਉਹ ਸੈਂਟਰ ਗੌਰਮੈਂਟ ਆ, ਜਿਹੜੀ ਵੀ ਕੋਈ ਇਹੋ ਜਿਹੀ ਘਟਨਾ ਵਾਪਰਦੀ ਆ, ਇਹਦੇ ਤੇ ਇਮੀਡੀਏਟ ਐਕਸ਼ਨ ਹੋਣਾ ਚਾਹੀਦਾ, ਇਮੀਡੀਏਟ ਇਹਦਾ ਕੋਰਟ ਦੇ ਵਿੱਚ ਫੈਸਲਾ ਹੋਣਾ ਚਾਹੀਦਾ, ਫਾਸਟ ਟਰੈਕ ਦੇ ਵਿੱਚ ਇਹਦਾ ਫੈਸਲਾ ਹੋ ਕੇ ਸ਼ਰੇਆਮ ਜਿਹੜੀ ਆ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈ। ਤਾਂ ਹੀ ਇਹੋ ਜਿਹੇ ਜਿਹੜੇ ਘਿਨਾਉਣੇ ਜੁਰਮ ਆ ਉਹ ਹਟਣਗੇ। ਤੇ ਸਾਨੂੰ ਮਾਵਾਂ ਭੈਣਾਂ ਨੂੰ, ਆਪਣੇ ਬੱਚਿਆਂ ਨੂੰ, ਪੇਰੈਂਟਸ ਨੂੰ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦੇਣੀ ਚਾਹੀਦੀ ਆ ਕਿ ਇਹ ਰਾਖੀ ਕਰਨਾ ਸਾਡਾ ਧਰਮ ਆ।
ਇਹ ਬੱਚਿਆਂ ਦੀ ਜਾਂ ਬੱਚੀਆਂ ਦੀ ਜਾਂ ਔਰਤਾਂ ਦੀ ਇੱਜ਼ਤ ਨੂੰ ਹੱਥ ਪਾਉਣਾ ਤੇ ਉਹ ਕੰਮ ਨੂੰ ਰੋਕਣ ਵਾਸਤੇ ਸਾਡਾ ਧਰਮ ਬਣਦਾ। ਇਹ ਸਾਨੂੰ ਆਪਣੇ ਬੱਚਿਆਂ ਨੂੰ ਸਿੱਖਿਆ ਦੇਣੀ ਪਊਗੀ। ਇੰਨਾ ਕੁਝ ਕਹਿਣਾ ਮੈਂ ਤੁਹਾਨੂੰ।
ਡਾਕਟਰ ਸਾਹਿਬ, ਭਗਵਾਨ ਕਹਿੰਦੇ ਨਾ, ਡਾਕਟਰ ਨੂੰ ਭਗਵਾਨ ਦਾ ਦਰਜਾ ਦਿੱਤਾ ਜਾਂਦਾ ਹੈ। ਅੱਜ ਉਸੇ ਭਗਵਾਨ ਦੇ ਦਰਜੇ ਨੂੰ ਇੱਕ ਇੰਨੀ ਬਦਸਲੂਕੀ ਨਾਲ ਨਾਪਿਆ ਗਿਆ ਹੈ।
ਡਾਕਟਰ ਨੂੰ ਭਗਵਾਨ ਦਾ ਦਰਜਾ ਵਾਕਿਆ ਹੀ ਦਿੱਤਾ ਜਾਂਦਾ ਜਿਹੜਾ ਜ਼ਿੰਦਗੀ ਬਚਾਉਂਦਾ, ਤੇ ਅੱਜ ਉਹਨੂੰ ਆਪਣੀ ਜ਼ਿੰਦਗੀ ਬਚਾਉਣੀ ਔਖੀ ਹੋ ਗਈ। ਅਸੀਂ ਉਹ ਮੁਲਕ ਦੇ ਵਸਿੰਦੇ ਹਾਂ ਜਿੱਥੇ ਭਗਵਾਨ ਰਾਮ ਨੇ ਸੀਤਾ ਨੂੰ ਬਚਾਉਣ ਵਾਸਤੇ ਲੰਕਾ ਦਾ ਦਹਨ ਕੀਤਾ ਸੀ। ਉਹ ਦ੍ਰੋਪਦੀ ਦੀ ਇੱਜ਼ਤ ਵਾਸਤੇ, ਉਹ ਦ੍ਰੋਪਦੀ ਦੇ ਨਾਲ ਜੋ ਵੀ ਹੋਇਆ ਉਹਦੇ ਵਾਸਤੇ, ਉਹਦੇ ਪ੍ਰੋਟੈਸਟ ਵਾਸਤੇ ਮਹਾਂਭਾਰਤ ਲੜੀ ਗਈ ਸੀ। ਅਸੀਂ ਉਹ ਦੇਸ਼ ਦੇ ਵਸਿੰਦੇ ਹਾਂ। ਉਸ ਦੇਸ਼ ਦੇ ਵਿੱਚ ਜਿਹੜੇ ਡਾਕਟਰ ਨੂੰ ਭਗਵਾਨ ਦਾ ਦਰਜਾ ਦਿੱਤਾ ਜਾਂਦਾ, ਅੱਜ ਉਹ ਭਗਵਾਨ ਨਾਲ ਕੀ ਹੋ ਰਿਹਾ? ਅਸੀਂ ਕਿਹਨੂੰ ਅਪੀਲ ਕਰੀਏ? ਉਦੋਂ ਤਾਂ ਭਗਵਾਨ ਰਾਮ ਨੇ ਸੀਤਾ ਦਾ ਬਦਲਾ ਲੈਣ ਵਾਸਤੇ ਚੜ੍ਹਾਈ ਕਰਤੀ, ਅੱਜ ਕਿਹੜੇ ਭਗਵਾਨ ਨੂੰ? ਜਦੋਂ ਭਗਵਾਨ ਨਾਲ ਹੀ ਧੱਕਾ ਹੋਈ ਜਾਂਦਾ ਜਿਹਨੂੰ ਆਪਾਂ ਡਾਕਟਰ ਕਹਿੰਦੇ ਆ, ਤੇ ਅੱਜ ਕਿਹਦੇ ਕੋਲੇ ਅਰਜ਼ ਕਰੀਏ? ਇਹ 56 ਇੰਚ ਦੀਆਂ ਛਾਤੀਆਂ ਵਾਲਿਆਂ ਨੂੰ ਸੋਚਣਾ ਪਊਗਾ, ਜਿਹੜੇ ਮਮਤਾ ਬਨਰਜੀ ਵਰਗੇ ਜਿਹੜੀਆਂ ਸਟੇਟ ਦੀਆਂ ਮੁੱਖ ਮੰਤਰੀ ਆ ਉਹਨਾਂ ਨੂੰ ਸੋਚਣਾ ਪਊਗਾ, ਜਾਂ ਦੂਜੀਆਂ ਸਟੇਟਾਂ ਵਾਲੇ ਵੀ ਖੁਸ਼ ਨਾ ਹੋਇਓ। ਆਪਣੇ ਹਾਲਾਤ ਵੀ ਕੋਈ ਚੰਗੇ ਨਹੀਂ ਪੰਜਾਬ ਦੇ ਵਿੱਚ। ਜਿਵੇਂ ਮੇਰੇ ਤੋਂ ਪਹਿਲਾਂ ਪ੍ਰਿੰਸੀਪਲ ਮੈਡਮ ਸਾਹਿਬ ਨੇ ਕਿਹਾ ਕਿ ਜੁਰਮ ਕਰਨਾ ਵੀ ਪਾਪ ਤੇ ਜ਼ੁਲਮ ਸਹਿਣਾ ਵੀ ਪਾਪ। ਬਹੁਤ ਧੀਆਂ ਭੈਣਾਂ ਆਪਣੀਆਂ ਪਰਿਵਾਰਾਂ ਦੇ ਮੁਖੀ ਵੀ, ਮਾਂ ਪਿਓ ਵੀ ਇਸ ਗੱਲ ਦੇ ਨਾਲ ਡਰ ਕੇ ਚੁੱਪ ਕਰ ਜਾਂਦੇ ਆ ਵੀ ਸਾਡੀ ਬਦਨਾਮੀ ਹੋਊਗੀ। ਇਹ ਜ਼ੁਲਮ ਦੇ ਖਿਲਾਫ ਡਟ ਕੇ ਪਹਿਰਾ ਦੇਣਾ ਚਾਹੀਦਾ ਤੇ ਸਾਰੇ ਸਮਾਜ ਨੂੰ ਡਟ ਕੇ ਜ਼ੁਲਮ ਕਰਨ ਵਾਲੇ ਦੇ ਉਲਟ ਆਪਾਂ ਨੂੰ ਜਿਹੜਾ ਉਹ ਖਲੋਣਾ ਚਾਹੀਦਾ।
ਚਾਹੁੰਦੀ ਹਾਂ, ਜ਼ਮਾਨਾ ਬੜਾ ਤੇਜ਼ ਹੋ ਗਿਆ ਕਿ ਜ਼ਮਾਨਾ ਬੜਾ ਤੇਜ਼ ਹੋ ਗਿਆ, ਜਾਂ ਤਾਂ ਵਹਿਮਾਂ ਦੇ ਵਿੱਚ ਰਹਿਣਾ ਛੱਡ ਦਿਓ, ਜਾਂ ਤਾਂ ਵਹਿਮਾਂ ਦੇ ਵਿੱਚ ਰਹਿਣਾ ਛੱਡ ਦਿਓ, ਜਾਂ ਤਾਂ ਬੇਟੀ ਨੂੰ ਇਨਸਾਫ ਦਿਵਾਓ, ਜਾਂ ਤਾਂ ਬੇਟੀ ਨੂੰ ਇਨਸਾਫ ਦਿਵਾਓ, ਜਾਂ ਤਾਂ ਬੇਟੀ ਬਚਾਓ ਕਹਿਣਾ ਛੱਡ ਦਿਓ, ਜਾਂ ਤਾਂ ਬੇਟੀ ਬਚਾਓ ਕਹਿਣਾ ਛੱਡ ਦਿਓ। ਮੈਂ ਗੌਰਮੈਂਟ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਜੋ ਵੀ ਇਹ ਕੇਸ ਹੋਇਆ, ਬਹੁਤ ਬੁਰਾ ਹੋਇਆ, ਇਸ 'ਤੇ ਉਹਨਾਂ ਨੂੰ ਸਟ੍ਰਿਕਟ ਐਕਸ਼ਨ ਲੈਣੇ ਚਾਹੀਦੇ ਆ ਔਰ ਹੈਂਗ ਦੀ ਰੇਪਿਸਟ।
ਦੁਬਾਰਾ ਸ਼ੁਰੂ ਕਰ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਉਹ ਔਰਤ ਜਿਸ ਨੇ, ਜਨਨੀ ਨੇ ਰਾਜਾ ਮਹਾਰਾਜਾ ਨੂੰ ਜਨਮ ਦਿੱਤਾ ਹੈ, ਉਸ ਜਨਨੀ ਦੀ ਦੁਰਦਸ਼ਾ ਇੱਕ ਵਾਰ ਫੇਰ ਕਲਕੱਤਾ ਦੀਆਂ ਗਲੀਆਂ ਤੇ ਰੁਲਦੀ ਦਿਖ ਕੇ ਮਨ ਨੂੰ ਬਹੁਤ ਅਫਸੋਸ ਹੋ ਰਿਹਾ ਹੈ। ਮੈਂ ਪੂਰੇ ਦੇਸ਼ ਵਾਸੀਆਂ ਨੂੰ ਇਹ ਅਪੀਲ ਕਰੂੰਗੀ ਕਿ ਅਸੀਂ ਉਸ ਭੈਣ ਵਾਸਤੇ ਜਸਟਿਸ ਮੰਗਣੀ ਹੈ, ਉਸ ਬੱਚੀ ਵਾਸਤੇ ਜਸਟਿਸ ਮੰਗਣੀ ਹੈ ਤੇ ਬੱਚਿਆਂ ਨੂੰ ਇਹ ਸੁਨੇਹਾ ਦੇਵਾਂਗੀ ਵੀ ਜਿੱਥੇ ਵੀ ਕੋਈ ਇਹੋ ਜਿਹੀ ਐਕਟੀਵਿਟੀ ਤੁਹਾਡੇ ਨਾਲ ਕੋਈ ਸੈਕਸ਼ੂਅਲ ਹਰਾਸਮੈਂਟ ਹੁੰਦੀ ਹੈ, ਕਿਤੇ ਵੀ ਦੱਬਣ ਦੀ ਲੋੜ ਨਹੀਂ ਹੈ। ਤੁਹਾਨੂੰ ਗੌਰਮੈਂਟ ਨੇ ਬਹੁਤ ਫੈਸਿਲਿਟੀਜ਼ ਦਿੱਤੀਆਂ। ਅਸੀਂ ਆਪਣੀ ਇੱਜ਼ਤ ਸ਼ਰਮ ਕਰਕੇ ਕਈ ਵਾਰ ਉਸ ਮੁੱਦੇ ਨੂੰ ਦਬਾਉਂਦੇ ਹਾਂ। ਉੱਥੇ ਜਸਟਿਸ ਤਾਂ ਹੀ ਮਿਲੂਗੀ ਜੇ ਅਸੀਂ ਉਸ ਦੇ ਅਗੇਂਸਟ ਖੜ੍ਹੇ ਹੋਵਾਂਗੇ। ਮੈਂ ਸਰਕਾਰ ਨੂੰ ਅਪੀਲ ਕਰੂੰਗੀ ਕਿ ਜੋ ਇਹ ਬੱਚੀ ਵਾਸਤੇ, ਜੋ ਇਹ ਰੇਪ ਕਲਕੱਤਾ ਦੇ ਵਿੱਚ ਬੱਚੀ ਦੇ ਨਾਲ ਹੋਇਆ ਹੈ, ਉਸ ਦੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਦੂਸਰੇ ਜਿਹੜੇ ਹੈਗੇ ਨੇ ਹੋਰ ਵੀ ਦੋਸ਼ੀ, ਉਹਨਾਂ ਨੂੰ ਇੱਕ ਸਿੱਖਿਆ ਮਿਲ ਸਕੇ। ਤੇ ਮੈਂ ਸਮੂਹ ਭੈਣਾਂ ਨੂੰ ਇਹ ਵੀ ਬੇਨਤੀ ਕਰੂੰਗੀ ਕਿ ਤੁਸੀਂ ਵੀ ਅੱਗੇ ਵੁੱਡ ਬੀ ਮਦਰਸ ਹੋ, ਪੂਰੀਆਂ ਔਰਤ ਜਾਤ ਨੂੰ ਵੀ ਇੱਕ ਇਹ ਜ਼ਰੂਰ ਸੁਨੇਹਾ ਦੇਣਾ ਚਾਹਾਂਗੀ ਕਿ ਜਦੋਂ ਤੁਸੀਂ ਆਪਣੇ ਮੁੰਡਿਆਂ ਨੂੰ, ਆਪਣੇ ਲੜਕਿਆਂ ਨੂੰ ਪਾਲਦੇ ਹੋ, ਤਾਂ ਉਹਨਾਂ ਨੂੰ ਇਹ ਸਿੱਖਿਆ ਜ਼ਰੂਰ ਦਿਓ ਕਿ ਇੱਕ ਔਰਤ ਪ੍ਰਤੀ ਉਹਨਾਂ ਦਾ ਕੀ ਵਤੀਰਾ ਹੋਣਾ ਚਾਹੀਦਾ, ਕਿਵੇਂ ਉਹਨਾਂ ਨੇ ਮਾਂ, ਭੈਣ ਤੇ ਹੋਰ ਰਿਸ਼ਤਿਆਂ ਦੇ ਵਿੱਚ ਉਸ ਔਰਤ ਨੂੰ ਰਿਸਪੈਕਟ ਦੇਣੀ ਆ, ਤਾਂ ਕਿ ਇਹ ਸਮਾਜ ਦੀ ਕੁਰੀਤੀ ਜਿਹੜੀ ਹੈ, ਰੇਪ ਤੇ ਸੈਕਸ਼ੂਅਲ ਹਰਾਸਮੈਂਟ ਦੇ ਕੇਸਿਸ ਨੂੰ ਘਟਾਉਣ 'ਚ ਸਾਡਾ ਵੀ ਯੋਗਦਾਨ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਮੈਮ, ਅਸੀਂ ਅੱਜ ਕੱਲ੍ਹ ਸਿਰਫ ਇੱਕ ਕੈਂਡਲ ਜਲਾਉਣ ਤੱਕ ਸੀਮਿਤ ਰਹਿ ਗਏ। ਜਦੋਂ ਵੀ ਕੋਈ ਰੇਪ ਹੁੰਦਾ, ਨਿਰਭਇਆ ਕਾਂਡ ਹੋਇਆ, ਅਸੀਂ ਕੁਛ ਦਿਨ ਕੈਂਡਲ ਜਲਾਈਆਂ, ਫਿਰ ਉਵੇਂ ਹੋ ਗਿਆ। ਹੁਣ ਇਹ ਕਾਂਡ ਹੋਇਆ, ਕੀ ਆਪਾਂ ਨੂੰ ਲੱਗਦਾ ਨਹੀਂਗਾ ਵੀ ਇੱਕ ਉਹ ਸਮਾਂ ਸੀਗਾ ਜਦੋਂ ਇੱਕ ਮਹਿਲਾ ਦੀ ਇੱਜ਼ਤ ਵਾਸਤੇ ਇੱਕ ਪਾਸੇ ਲੰਕਾ ਨੂੰ ਜਲਾ ਦਿੱਤਾ ਗਿਆ ਸੀ ਤੇ ਦੂਜੇ ਪਾਸੇ ਮਹਾਭਾਰਤ ਹੋ ਗਿਆ ਸੀ?
ਬਿਲਕੁਲ ਜੀ, ਇਸ ਟਾਈਮ ਅਸੀਂ ਉਹ ਸਥਿਤੀ ਦੇ ਵਿੱਚ ਖੜ੍ਹੇ ਹਾਂ ਜਿੱਥੇ ਕਿ ਔਰਤ ਬੜੀ ਨਾਜ਼ੁਕ ਜਿਹੇ ਸਥਿਤੀ ਦੇ ਵਿੱਚੋਂ ਲੰਘ ਰਹੀ ਹੈ। ਕਈ ਜਗ੍ਹਾ ਦੇ ਉੱਤੇ, ਜਿਵੇਂ ਬੱਚੀ ਨੇ ਕਿਹਾ ਹੈਗਾ ਕਿ ਰੇਪ ਜਿਹੜੇ ਕੇਸਿਸ ਨੇ ਉਹ ਡਿਸਕਲੋਜ਼ ਹੀ ਨਹੀਂ ਹੁੰਦੇ, ਉਸ ਨੂੰ ਕਹਿ ਦਿੱਤਾ ਜਾਂਦਾ ਕਿ ਤੂੰ ਘਰ ਦੀ ਸ਼ਰਮ ਆ, ਘਰ ਦੀ ਇੱਜ਼ਤ ਆ, ਇਸ ਕਰਕੇ ਬਾਹਰ ਹੀ ਨਹੀਂ ਲੈ ਕੇ ਆਉਣਾ। ਇਸ ਨਾਲ ਵੀ ਜਿਹੜਾ ਮਰਦ ਆ ਉਹ ਅੱਗੇ ਕਿ ਇਹ ਔਰਤ ਜਿਹੜੀ ਹੈਗੀ ਹੈ, ਇਹਨੇ ਕਿਹੜਾ ਡਿਸਕਲੋਜ਼ ਕਰਨਾ, ਉਸ ਨੂੰ ਛੁਪਾ ਲਿਆ ਜਾਂਦਾ ਹੈ। ਸੋ ਮੈਂ ਇਸ ਕਰਕੇ ਬੱਚੀਆਂ ਨੂੰ ਵੀ ਕਹਾਂਗੀ ਕਿ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਜੁਰਮ ਕਰਨਾ ਨਹੀਂ ਤੇ ਜੁਰਮ ਸਹਿਣਾ ਵੀ ਨਹੀਂ ਹੈ, ਸੋ ਇਹ ਆਪਣੇ ਵਿੱਚ ਵੀ ਇੱਕ ਜਜ਼ਬਾ, ਇੱਕ ਆਪਣੇ 'ਚ ਹਿੰਮਤ ਜਿਹੜੀ ਆ ਔਰਤਾਂ ਨੂੰ ਵੀ ਲਿਆਉਣੀ ਪਏਗੀ, ਤਾਂ ਕਿ ਇਹ ਰੇਪ ਵਿਕਟਮਸ ਦੇ ਉੱਤੇ ਕੰਟਰੋਲ ਕਰ ਸਕੀਏ।
ਜਸਟਿਸ ਪ੍ਰਣਾਲੀ ਜਿਹੜੀ ਹੈਗੀ ਤੁਹਾਨੂੰ ਸੋਹਣੀ ਲੱਗਦੀ ਜੇ ਆਪਾਂ?
ਬਿਲਕੁਲ ਜੀ, ਜਸਟਿਸ ਪ੍ਰਣਾਲੀ ਦੇ ਵਿੱਚ ਕੋਈ ਜਸਟਿਸ ਨਹੀਂ ਮਿਲਦਾ। Justice delayed is justice denied only.
ਜੇ ਪਿਛਲੇ ਰਿਕਾਰਡਸ ਦੀ ਚੈੱਕ ਕਰੀਏ ਤਾਂ ਕੱਲ 100 ਕੇਸ ਜਿਹੜਾ ਹੈਗਾ, 32 ਸਾਲਾਂ ਦੇ ਬਾਅਦ ਉਹਨਾਂ ਦਾ ਫੈਸਲਾ ਆਇਆ, 32 ਸਾਲਾਂ ਦੇ ਬਾਅਦ ਜਦ ਔਰ ਉਹਨਾਂ ਨੂੰ ਸਜ਼ਾ ਦਿੱਤੀ ਗਈ ਹੈਗੀ, ਜਦ ਕਿ ਅੱਧੀ ਉਮਰ ਉਹਦੀ।
ਉਦੋਂ ਤੱਕ ਤਾਂ ਉਹ ਔਰਤ ਦੀ ਜਿਹੜੀ ਹੈਗੀ ਹੈ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ। ਉਹੀ ਜੋ ਕਿਹਾ, justice delay is justice denied only. ਇਹਦੇ ਲਈ ਜਿਹੜੀਆਂ ਫਾਸਟ ਕੋਰਟਸ ਹੋਣੀਆਂ ਚਾਹੀਦੀਆਂ, ਤਾਂ ਕਿ within short period, within 1 or 2 years ਇਹ ਜਿਹੜੇ ਕੇਸਿਸ ਡਿਸਾਈਡ ਹੋਣੇ ਚਾਹੀਦੇ ਤੇ ਜਿਹੜੇ ਰੇਪ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਅੱਗੇ ਵਾਸਤੇ ਕੇਸਿਸ ਜਿਹੜੇ ਆ ਉਹ ਡਿਕਰੀਜ਼ ਕੀਤੇ ਜਾਣ। ਤਾਂ ਹੀ ਅਸੀਂ ਕੁਝ ਸਮਾਜ ਦੇ ਵਿੱਚ ਸੁਧਾਰ ਲਿਆ ਸਕਦੇ ਹਾਂ, ਨਹੀਂ ਤਾਂ ਇਹ ਇੱਕ ਖੇਡ ਤਮਾਸ਼ਾ ਹੀ ਬਣ ਜਾਏਗਾ।
ਪਰਨੀਤ ਕੌਰ।
ਨਹੀਂ ਜੀ, ਕਿਹੜੇ ਕਾਲਜ ਪੜ੍ਹ ਰਹੇ ਹੋ?
ਮੈਂ ਗੁਰੂ ਨਾਨਕ ਕਾਲਜ ਥਰਡ ਈਅਰ ਦੀ ਸਟੂਡੈਂਟ ਹਾਂ, BA ਕਰ ਰਹੀ ਹਾਂ ਇੱਥੇ।
ਤੇ ਅੱਜ ਤੁਸੀਂ ਪ੍ਰੋਟੈਸਟ ਕਰ ਰਹੇ ਹੋ?
ਹਾਂਜੀ, ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਅਸੀਂ ਪ੍ਰੋਟੈਸਟ ਕਰ ਰਹੇ ਹਾਂ ਜਿਹੜਾ ਕੋਲਕਾਤਾ ਰੇਪ ਕੇਸ ਹੋਇਆ ਹੈ। ਜੇਕਰ ਅਸੀਂ ਇੰਨੇ ਪੜ੍ਹੇ ਲਿਖੇ ਹਾਂ, ਇੰਨੇ ਵਧੀਆ ਅਸੀਂ ਸਮਾਜ ਵਿੱਚ ਰਹਿੰਦੇ ਹਾਂ, ਤੇ ਕੀ ਸਾਡੀ ਸੁਰੱਖਿਆ ਸਾਡਾ ਅਧਿਕਾਰ ਨਹੀਂ ਹੈ? ਸਾਡੇ ਸਮਾਜ ਵਿੱਚ ਅਸੀਂ ਅਨੇਕਾਂ ਤਰੀਕੇ ਦੇ ਲੋਕਾਂ ਨੂੰ ਮਿਲਦੇ ਹਾਂ। ਹਰ ਵਾਰੀ ਸਾਨੂੰ ਕਦੇ ਨਾ ਕਦੇ ਅਜਿਹੀ ਕਹਾਣੀ ਸੁਣਨ ਨੂੰ ਮਿਲਦੀ ਹੈ ਕਿ ਕੋਈ ਨਾ ਕੋਈ ਹਮੇਸ਼ਾ ਹੀ ਕਿਸੇ ਨਾ ਕਿਸੇ ਦੁਰਦਸ਼ਾ ਵਿੱਚ ਪਾਇਆ ਜਾਂਦਾ ਹੈ।
ਮੈਂ ਤੇ ਮੇਰੀ ਸਾਰੀਆਂ ਸਹੇਲੀਆਂ ਜਦ ਕਿ ਇਹ ਕੁੜੀਆਂ ਹੋਣ ਦੇ ਨਾਤੇ ਇਹੀ ਚਾਹੁੰਦੀਆਂ ਹਾਂ ਕਿ ਅਸੀਂ ਸਮਾਜ ਵਿੱਚ ਖੁੱਲ੍ਹ ਕੇ ਜੀਏ, ਖੁੱਲ੍ਹ ਕੇ ਆਪਣਾ ਅਧਿਕਾਰ ਪ੍ਰਾਪਤ ਕਰੀਏ, ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੋਲਕਾਤਾ ਰੇਪ ਕੇਸ ਹੀ ਨਹੀਂ, ਹੋਰ ਵੀ ਬਹੁਤ ਰੇਪ ਕੇਸ ਅਜਿਹੇ ਹਨ ਜਿੱਥੇ ਜਸਟਿਸ ਨਹੀਂ ਮਿਲਿਆ। ਬਹੁਤ ਸਾਰੇ ਇੱਦਾਂ ਦੇ ਰੇਪ ਕੇਸ ਜਿੱਥੇ ਸਾਨੂੰ ਜਸਟਿਸ ਨਹੀਂ ਮਿਲਿਆ। ਅਸੀਂ ਚਾਹੁੰਦੇ ਹਾਂ ਇੱਥੇ ਰੇਪਿਸਟ ਨੂੰ ਹੈਂਗ ਕੀਤਾ ਜਾਵੇ। ਸਾਡੀਆਂ ਸਰਕਾਰਾਂ ਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ ਕਿ ਇੰਡੀਪੈਂਡੈਂਸ ਇਹੀ ਨਹੀਂ ਕਿ ਅਸੀਂ ਆਪਦੇ ਸਿਰਫ ਭਰਾਵਾਂ ਨਾਲ ਸੁਰੱਖਿਅਤ ਰਹੀਏ, ਅਸੀਂ ਹਰ ਮਾਹੌਲ ਦੇ ਵਿੱਚ ਸੁਰੱਖਿਅਤ ਰਹੀਏ, ਇਹੀ ਸਾਡਾ ਅਧਿਕਾਰ ਹੈ। ਧੰਨਵਾਦ।